ਜੱਸ, ਕੀ ਹੋ ਗਿਆ? ਤੁਸੀਂ ਮੈਨੂੰ ਐਵੇਂ ਕਿਉਂ ਇਗਨੋਰ ਕਰੀ ਜਾਂਦੇ ਹੋ?
ਮੈਂ ਕਦੋਂ ਇਗਨੋਰ ਕੀਤਾ ਤੈਨੂੰ? ਨਾਲੇ ਹੋਣਾ ਕੀ ਹੈ, ਕੁਝ ਵੀ ਨਹੀਂ ਹੋਇਆ। ਜੇ ਹੁੰਦਾ ਵੀ ਕੁਛ, ਤੈਨੂੰ ਤਾਂ ਸਭ ਪਤਾ ਹੀ ਹੁੰਦਾ ਵੀ ਕੀ ਹੋਇਆ ਕੀ ਨਹੀਂ।
ਉਹੀ ਤਾਂ ਮੈਂ ਤੁਹਾਨੂੰ ਪੁੱਛਣਾ, ਤੁਸੀਂ ਐਵੇਂ ਕਿਉਂ ਮੂੰਹ ਬਣਾ ਰੱਖਿਆ ਮੇਰੇ ਨਾਲ?
ਮੈਂ ਕਦੋਂ ਮੂੰਹ ਬਣਾਇਆ? ਮੈਂ ਤਾਂ ਤੈਨੂੰ ਕੁਝ ਕਿਹਾ ਹੀ ਨਹੀਂ ਤੇ ਨਾ ਮੈਂ ਤੈਨੂੰ ਕੁਝ ਕਹਿ ਸਕਦਾ। ਮੈਂ ਕੌਣ ਹੁੰਨਾ ਤੈਨੂੰ ਕੁਝ ਕਹਿਣ ਵਾਲਾ?
ਇਹ ਕੀ ਗੱਲਾਂ ਕਰੀ ਜਾਂਦੇ ਹੋ ਤੁਸੀਂ? ਤੇ ਨਾਲੇ ਮੈਨੂੰ ਕਾਲਜ ਜਾਣ ਤੋਂ ਕਿਉਂ ਰੋਕਿਆ? ਆਪ ਤੇ ਤੁਸੀਂ ਕਹਿੰਦੇ ਹੁੰਦੇ ਸੀ ਵੀ ਆਪਦਾ ਕਾਲਜ ਜਾ, ਧਿਆਨ ਨਾਲ ਪੜ੍ਹਿਆ ਕਰ, ਹਾਂ, ਤੇ ਅੱਜ ਆਪ ਹੀ ਤੁਸੀਂ ਕਹੀਏ ਨਾ ਵੀ ਕਾਲਜ ਜਾਣਾ ਹੀ ਨਹੀਂ।
ਹਰਪ੍ਰੀਤ, ਮੈਨੂੰ ਪਤਾ ਹੈ ਵੀ ਕਾਲਜਾਂ 'ਚ ਕਿੰਨੀਆਂ ਕੁ ਪੜ੍ਹਾਈਆਂ ਹੁੰਦੀਆਂ, ਠੀਕ ਹੈ ਨਾ? ਲੈ ਮੈਂ ਤੈਨੂੰ ਤੇਰੀ ਪੜ੍ਹਾਈ ਥੋੜ੍ਹੀ ਛੁਡਾ ਰਿਹਾ। ਪੇਪਰ ਤਾਂ ਮੈਂ ਡੰਮੀ ਐਡਮਿਸ਼ਨ ਕਰਾਤੀ ਤੇਰੀ, ਪੇਪਰ ਤਾਂ ਤੂੰ ਦੇ ਕੇ ਆਏਂਗੀ ਡਿਗਰੀ।
ਮੇਰੇ ਤੋਂ ਬਿਨਾਂ ਪੁੱਛੇ?
ਅੱਛਾ, ਹੁਣ ਹਰ ਚੀਜ਼ ਮੈਨੂੰ ਤੇਥੋਂ ਪੁ- ਪੁੱਛਣੀ ਪਊ ਪਹਿਲਾਂ?
ਤੇ ਕਾਲਜ ਬਾਰੇ ਤਾਂ ਮੇਰੇ ਤੋਂ
ਇਸ ਘਰ ਵਿੱਚ ਮੇਰਾ ਚੱਲਦਾ ਹੈ ਹੁਕਮ, ਠੀਕ ਹੈ? ਜੋ ਮੈਨੂੰ ਸਹੀ ਲੱਗੂ ਮੈਂ ਉਹ ਚੀਜ਼ ਕਰੂੰਗਾ। ਹੁਣ ਮੈਨੂੰ ਪਹਿਲਾਂ ਲੱਗਦਾ ਸੀ ਵੀ ਚੱਲ ਤੂੰ ਕਾਲਜ ਜਾਣਾ ਚਾਹੁੰਦੀ ਆ, ਤੈਨੂੰ ਭੇਜਣਾ ਚਾਹੀਦਾ, ਤਾਂ ਮੈਂ ਤੈਨੂੰ ਭੇਜਦਾ ਸੀ। ਪਰ ਹੁਣ ਮੈਨੂੰ ਲੱਗਦਾ ਵੀ ਤੂੰ ਕਾਲਜ ਜਾਣਾ ਤੈਨੂੰ ਜ਼ਰੂਰੀ ਨਹੀਂ ਹੈਗਾ ਕੋਈ।
ਫਿਰ ਜੱਸ, ਮੈਂ ਤਾਂ ਤੁਹਾਨੂੰ ਕਿਹਾ ਹੀ ਨਹੀਂ ਵੀ ਮੈਂ ਕਾਲਜ ਨਹੀਂ ਜਾਣਾ। ਤੁਸੀਂ ਕੀ ਤੋਂ ਪੁੱਛ ਕੇ ਡੰਮੀ ਐਡਮਿਸ਼ਨ ਕਰਵਾਤਾ ਮੇਰਾ?
ਮੈਂ ਮੈਨੂੰ ਕਿਤੋਂ ਪੁੱਛਣ ਦੀ ਲੋੜ ਹੈ? ਜੋ ਮੇਰਾ ਮਨ ਕਰੂ, ਜੋ ਮੈਨੂੰ ਸਹੀ ਲੱਗੂ, ਮੈਂ ਉਹ ਕਰੂੰਗਾ।
ਨਾਲੇ ਤੁਹਾਨੂੰ ਇੰਨਾ ਪਤਾ ਹੈ, ਘਰੇ ਬਹਿ ਕੇ ਮੇਰੇ ਤੋਂ ਕਿੱਥੋਂ ਪੜਿਆ ਜਾਊਗਾ? ਅੱਛਾ, ਮੈਂ ਇਕੱਲੇ ਪੇਪਰ ਦੇਣ ਵਗ ਜਾ ਕਰੂੰਗੀ। ਹੈਂ, ਆਹ ਕੰਮ ਕਾਰਾਂ ਤੇ ਨਹੀਂ ਵਿਹਲ ਮਿਲਦੀ।
ਮੇਰੀ ਗੱਲ ਸੁਣ ਲਾ, ਪੜ੍ਹਨਾ ਪੜ੍ਹ, ਨਹੀਂ ਪੜ੍ਹਨਾ ਨਾ ਪੜ੍ਹ, ਪਰ ਜੋ ਮੈਂ ਕਹਿਤਾ ਤਾਂ ਕਹਿਤਾ, ਠੀਕ ਹੈ ਨਾ? ਜੇ ਪੇਪਰ ਦੇ ਕੇ ਆਉਣੇ ਹੋਏ ਤੂੰ ਦੇ ਆਈ, ਜਾਂ ਨਹੀਂ ਵੀ ਪੇਪਰ ਦੇਣੇ ਹੋਏ ਤਾਂ ਨਾ ਦੇਈਂ, ਮੈਨੂੰ ਕੋਈ ਚੱਕਰ ਨਹੀਂ ਹੈਗਾ।
ਯਾਰ,
ਜੇ ਤੂੰ ਪੜ੍ਹਨਾ ਹੈ, ਆਪ ਚਾਹੁੰਦੀ ਹੈ ਵੀ ਡਿਗਰੀ ਤੈਨੂੰ ਮਿਲੇ, ਚੁੱਪ ਕਰਕੇ ਇਕੱਲੇ ਪੇਪਰ ਦੇ ਆਈ। ਜੇ ਨਹੀਂ ਚਾਹੁੰਦੀ ਤਾਂ ਰਹਿਣ ਦੀ।
ਤੁਸੀਂ ਇਹ ਗੱਲਾਂ ਕਿਉਂ ਕਰੀ ਜਾਂਦੇ ਹੋ? ਇੱਕੋ ਦਮ ਇੰਨੇ ਚੇਂਜ ਕਿਵੇਂ ਹੋ ਗਏ ਜੱਸ?
ਮੈਂ ਚੇਂਜ ਹੋ ਗਿਆ? ਉਹ ਯਾਰ, ਇਹ ਤਾਂ ਮੈਨੂੰ ਜੇ ਪਹਿਲਾਂ ਹੋ ਇਹੋ ਜਿਹਾ ਤਾਂ ਪਹਿਲਾਂ ਬਣ ਜਾਣਾ ਚਾਹੀਦਾ ਸੀ ਮੈਨੂੰ।
ਇਹੋ ਜਿਹਾ ਮੈਂ ਕੀ ਕਰਤਾ, ਉਹ ਦੱਸ ਦੋ ਨਾ ਮੈਨੂੰ।
ਮ- ਮੈਂ ਤਾਂ ਤੈਨੂੰ ਕੁਝ ਕਹਿ ਹੀ ਨਹੀਂ ਕਰਤਾ। ਜੇ ਤੂੰ ਕੁਝ ਕੀਤਾ ਵੀ ਹੋ, ਤੈਨੂੰ ਪਤਾ ਹੋਣਾ ਖੁਦ ਵੀ ਤੂੰ ਕੀਤਾ ਕੁਝ ਕਿ ਨਹੀਂ ਕੀਤਾ। ਤੂੰ ਆਪ ਆਪਦੇ ਮਨ ਤੋਂ ਪੁੱਛ ਲੈ ਵੀ ਤੂੰ ਕੁਝ ਕੀਤਾ ਜਾਂ ਨਹੀਂ ਕੀਤਾ।
ਮ- ਮੈਂ ਕੀ ਕਰਨਾ? ਮੈਂ ਤਾਂ ਇਹੋ ਜਿਹਾ ਕੁਛ ਹੀ ਨਹੀਂ ਕੀਤਾ।
ਬਸ ਫਿਰ ਜੇ ਨਹੀਂ ਕੀਤਾ ਤਾਂ ਜੋ ਮੈਂ ਕਹੂੰ ਉਹਨੂੰ ਸਿਰ ਮੱਥੇ ਮੰਨ ਲਾ। ਮੇਰੇ ਨਾਲ ਕੋਈ ਕਿੰਤੂ ਪਰੰਤੂ ਨਾ ਕਰ, ਠੀਕ ਆ?
ਲੈ, ਮੈਂ ਮੇਰੀ ਪੜ੍ਹਾਈ ਬਾਰੇ ਤਾਂ ਪੁੱਛ ਹੀ ਸਕਦੀ ਹਾਂ ਤੁਹਾਡੇ ਤੋਂ।
ਫਿਰ ਮੈਂ ਤੈਨੂੰ
ਤੁਸੀਂ ਘਰ ਦੇ ਫੈਸਲੇ ਲੈ ਸਕਦੇ ਹੋ, ਪਰ ਮੇਰੀ ਪੜ੍ਹਾਈ ਦੇ ਫੈਸਲੇ ਆਪ ਹੀ ਲਈ ਜਾਂਦੇ ਹੋ।
ਅੱਛਾ, ਮੈਂ ਤੇਰੇ ਘਰ ਵਾਲਾ, ਜੇ ਮੈਂ ਚਾਹੂੰਗਾ ਤਾਂ ਤੂੰ ਪੜ੍ਹੇਂਗੀ, ਜੇ ਨਹੀਂ ਚਾਹੂੰਗਾ ਫੇਰ ਨਹੀਂ ਪੜ੍ਹੇਂਗੀ। ਮੈਨੂੰ ਕਿਸੇ ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈਗੀ ਵੀ ਤੈਨੂੰ ਪੜ੍ਹਾਉਣਾ ਕਿ ਨਹੀਂ ਪੜ੍ਹਾਉਣਾ। ਨਾਲੇ ਮੈਂ ਤਾਂ ਤੈਨੂੰ ਪੜ੍ਹਨ ਤੋਂ ਰੋਕਿਆ ਨਹੀਂ, ਮੈਂ ਵਾਰ-ਵਾਰ ਕਹਿ ਰਿਹਾ, ਪੇਪਰ ਦੇ ਆਈ ਚੁੱਪ ਕਰਕੇ ਆਪਦਾ, ਡੰਮੀ ਐਡਮਿਸ਼ਨ ਕਰਾਤੀ ਤੇਰੀ।
ਜੱਸ, ਮੈਂ ਉਹੀ ਤਾਂ ਪੁੱਛੀ ਨੇ ਬਾਰ-ਬਾਰ ਵੀ ਇਹੋ ਜਿਹਾ ਮੈਂ ਕੀ ਕਰਤਾ ਜਿਹੜਾ ਤੁਸੀਂ ਮੈਨੂੰ ਕਹੀ ਨਾ ਘਰੇ ਬਹਿ ਕੇ ਪੜ੍ਹ।
ਮੈਂ ਤਾਂ ਤੈਨੂੰ ਕੁਝ ਕਹਿ ਨਹੀਂ ਵੀ ਤੂੰ ਕੀਤਾ ਕਿ ਨਹੀਂ ਕੀਤਾ। ਜੇ ਤੂੰ ਕੁਝ ਕੀਤਾ ਉਹ ਤੈਨੂੰ ਆਪ ਨੂੰ ਖੁਦ ਨੂੰ ਪਤਾ ਹੋਣਾ। ਤੇ ਜੋ ਮੈਂ ਕਹਿਤਾ ਤਾਂ ਕਹਿਤਾ, ਠੀਕ ਆ? ਹੁਣ ਮੈਂ ਨਹੀਂ ਚਾਹੁੰਦਾ ਵੀ ਇਸ ਗੱਲ ਤੇ ਦੁਬਾਰਾ ਬਹਿਸ ਹੋਵੇ, ਸਮਝ ਗਈ?
ਤੁਹਾਨੂੰ ਮੇਰੀ ਗੱਲ ਤਾਂ ਸੁਣ ਲਓ।
ਸਿਆਪਾ, ਇੱਕ ਤਾਂ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਹੈਗਾ। ਜੇ ਇਹਨਾਂ ਨਾਲ ਕੋਈ ਗੱਲ ਕਰਨ ਹੁੰਦੀ ਆ ਤਾਂ ਉੱਠ ਕੇ ਭੱਜ ਜਾਂਦਾ। ਇਹੋ ਜਿਹੀ ਕੀ ਗੱਲ ਹੋ ਗਈ ਜਿਹੜਾ ਇਹ ਇਹਨਾਂ ਨਾਲ ਐਵੇਂ ਕਰੀ ਜਾਂਦਾ? ਨਾ ਗੱਲ ਦੱਸੇ, ਜੇ ਕੋਈ ਗੱਲ ਹੈ ਤਾਂ ਫਿਰ ਗੱਲ ਦੱਸ ਵੀ ਦਵੇ ਨਾ।
ਨਾ ਹਾਂ ਬਈ ਆ ਕੇ ਆ ਚੱਕ ਲੀੜੇ ਧੋ ਸਾਰੇ।
ਬੇਬੇ, ਚਾਰ ਤਾਂ ਸੂਟ ਨੇ, ਕੋਈ ਨਾ ਮਸ਼ੀਨ ਮੈਂ ਕੱਲ ਲਾ ਲੂੰ, ਕੱਲ ਧੋ ਦੂੰਗੀ। ਤੇ ਐਂ ਲਿਆ ਕੇ ਸਿੱਟੇ ਆ ਇੱਥੇ, ਉੱਥੋਂ ਤੁਸੀਂ ਲਿਆ, ਉੱਥੋਂ ਚੱਕ ਕੇ ਲਿਆਏ ਹੋ ਕੱਪੜੇ।
ਤੇ ਕੱਪੜੇ ਫਿਰ ਧੋਣ ਵਾਲੇ ਹੈਗੇ, ਟੋਕਰੀ ਭਰੀ ਪਈ ਆ ਕੱਪੜਿਆਂ ਦੀ ਧੋਣ ਵਾਲਿਆਂ ਦੀ, ਤੇ ਤੂੰ ਮੌਜ ਨਾਲ ਇੱਥੇ ਫੇਰ ਆ ਕੇ ਬਹਿ ਗਈ।
ਓਹੋ ਬੇਬੇ, ਦੋ ਕੱਪੜੇ ਐਂ ਕਿ ਟੋਕਰੀ ਭਰ ਕੇ ਦੋ ਕੱਪੜਿਆਂ ਨਾਲੇ?
ਤੇ ਟੋਕਰੀ ਭਰੀ ਸੀਗੀ ਇੱਕ, ਜੇ ਬੱਦਲ ਬੋਲਾ ਹੋ ਗਿਆ ਫੇਰ ਔਖਾ ਹੋ ਜਾਊਗਾ ਤੈਨੂੰ ਧੋਣੇ।
ਜੱਸ ਦਾ ਕੋਟ ਆ ਤੇ ਇੱਕ ਤੁਹਾਡਾ ਸੂਟ ਆ ਤੇ ਕੋਟੀ ਜੀ ਆ।
ਕੋਟੀ ਜੀ ਕਿਉਂ ਆ ਗਈ? ਕੱਪੜੇ ਦੇਖ, ਪੱਗਾਂ ਪੁੱਗਾਂ ਧੋਣ ਵਾਲੀਆਂ ਪੰਗਾਂ ਨਾਲੇ।
ਕੋਈ ਨਾ, ਕੱਲ ਧੋ ਦੂੰਗੀ।
ਕੱਲ ਨੂੰ ਨੀ ਧੋਣੇ, ਅੱਜ ਹੀ ਧੋਣੇ ਆ ਕੱਪੜੇ।
ਬੇਬੇ, ਰੋਜ਼ ਥੋੜੀ ਮਸ਼ੀਨ ਲਾਉਣੀ, ਕੋਈ ਨਾ ਕੱਪੜੇ ਹੋਰ ਇਕੱਠੇ ਹੋ ਜਾਂਦੇ, ਕੱਲ ਸਾਰੇ ਧੋ ਦੂੰਗੀ।
ਨਾਲ ਦੀ ਨਾਲ ਧੋਈਦੇ ਹੁੰਦੇ ਆ, ਫਿਰ ਬਾਹਰ ਧੋਤੇ ਵੀ ਨਹੀਂ ਜਾਂਦੇ ਹੁੰਦੇ ਕੱਪੜੇ।
ਕੀ ਹੋ ਗਿਆ
ਨਹੀਂ ਧੋਣੇ ਬੇਬੇ, ਕੋਈ ਗੱਲ ਨਹੀਂ, ਮੈਂ ਧੋ ਦੂੰਗੀ।
ਨਹੀਂ, ਤੂੰ ਧੋ ਕੱਪੜੇ।
ਬੇਬੇ, ਕੀ ਹੋ ਗਿਆ?
ਕੱਪੜਿਆਂ ਨੂੰ ਕਹਿੰਦੀ ਆ, ਮੌਜ ਨਾਲ ਬੈਠੀ ਅਗਲੇ ਫੋਨ ਦੇਖੀ ਜਾਂਦੀ ਵੀ ਕੱਪੜੇ ਧੋ ਲੈ ਤੂੰ।
ਮੰਮੀ, ਸਾਰਾ ਕੰਮ ਕਰਕੇ ਹੁਣ ਬੈਠੀ ਸੀਗੀ ਮੈਂ, ਤੇ ਆ ਦੇਖਿਓ ਇੱਕ ਆ ਕੋਟ ਹੈ ਤੇ ਬੇਬੇ ਦਾ ਸੂਟ ਤੇ ਕੋਟੀ ਆ। ਮੈਂ ਕਿਹਾ ਚੱਲ ਇਕੱਠੇ ਹੋ ਜਾਣੇ, ਕੱਲ ਧੋ ਦੂੰਗੀ।
ਬੇਬੇ, ਕੱਲ ਨੂੰ ਧੋ ਲੂਗੀ ਫਿਰ, ਇੰਨੇ ਕੁ ਕੱਪੜੇ ਕਾਹਦੇ ਵਾਸਤੇ ਹੁਣ ਉਹ ਕਰੂਗੀ?
ਹਾਂ,
ਚਾਰ ਤਾਂ ਕੱਪੜੇ ਆ।
ਬਾਈ ਜਾਨ ਬਾਈ ਤੂੰ ਵੀ, ਚਾਰ ਕੱਪੜੇ ਹੈਗੇ ਧੋਣ ਦੇ ਨੂੰ ਕੰਮ ਲੱਗਣ ਤੇ ਪਹਿਲੇ ਕੀ ਕਰਦੀ ਹੈ ਕਿ ਮੌਜ ਨਾਲ ਫੋਨ ਦੇਖੀ ਜਾਂਦੀ ਆ?
ਉਹ ਹੁਣੇ ਉਹ ਹੁਣੇ ਫੋਨ
ਤਾਂ ਹੀ ਤਾਂ ਚਮਲਾਉਣੀ ਐ ਇਹਨੂੰ ਤੂੰ। ਲੈਂਦੀ ਆ ਉਹਦੀਆਂ ਸਾਈਡਾਂ।
ਚੱਲ ਕੋਈ ਨਹੀਂ, ਫੇਰ ਕੀ ਹੈ ਬੇਬੇ ਹੁਣ ਅੱਜ ਨੀ।
ਨਾਲੇ ਆ ਮੇਰਾ ਸੂਟ ਪਿਆ ਗਾ, ਇਹਨੂੰ ਹੱਥਾਂ ਨਾਲ ਧੋਣਾਗਾ।
ਮਸ਼ੀਨ 'ਚ ਵਧੀਆ ਤਾਂ ਧੋਤਾ ਜਾਂਦਾ।
ਨਹੀਂ ਨਹੀਂ, ਮੇਰੇ ਪਸੰਦ ਨਹੀਂ ਆਉਂਦਾ ਮਸ਼ੀਨ ਵਾਲਾ ਸੂਟ, ਧੋਤਾ ਵਲ ਪਾਈ ਜਾਂਦੇ ਉਹ ਚ।
ਤੇ ਅੱਗੇ ਵੀ ਤਾਂ ਮਸ਼ੀਨ 'ਚ ਧੋ ਕੇ ਦਿੰਦੇ ਸੀ ਸੂਟ।
ਨਹੀਂ, ਇਹ ਮੇਰਾ ਦੂਜਾ ਸੂਟ ਹੈਗਾ, ਇਹ ਹੱਥਾਂ ਨਹੀਂ ਧੋਣਾਗਾ, ਐ ਮਲ ਕੇ ਧੋਣਾ, ਬਾਹਲਾ ਮਲਣਾ ਵੀ ਨਹੀਂਗਾ, ਪੋਲਾ ਪੋਲਾ ਧੋਣਾਗਾ। ਚੱਲ ਚੱਕ ਕੱਪੜੇ ਧੋ।
ਅਮ, ਦਾਦੀ, ਅਮ, ਸਾਰਾ ਕੰਮ ਕਰਕੇ ਹੁਣੇ ਬੈਠੀ ਸੀ, ਥੱਕ ਗਈ। ਤੁਹਾਨੂੰ ਪਤਾ ਨਾ ਮੈਂ ਇੰਨਾ ਕੰਮ ਕੀਤਾ ਨੀ ਗਾ ਜਿੰਨਾ ਅੱਜ ਕਰਤਾ।
ਅਕੇ ਸੋਨੂੰ ਪਤਾ ਗਾ ਬੇਲੀ ਨੇ ਖਾਧੀਆਂ ਤਾਂ ਤਾਂ ਤੈਨੂੰ ਲੱਗਦਾ ਕਿ ਵੀ ਮੈਂ ਥੱਕ ਗਈ।
ਕੋਈ ਨਾ।
ਕੰਮ ਦਾ ਤਾਂ ਐ ਪਤਾ ਲੱਗਦਾ ਜਦੋਂ ਕਰਦੇ ਆ ਆਪਾਂ। ਮੌਜ ਨਾਲ ਸੱਤ ਨੂੰ ਹੁਕਮ ਲਾਈ ਜਾਂਦੀ, ਚਾਹ ਕਰ ਲਿਓ, ਰੋਟੀਆਂ ਫੜਾ ਦਿਓ।
ਅਮ, ਦਾਦੀ, ਫਿਰ ਮੈਂ ਵੀ ਤਾਂ ਕਾਲਜ ਜਾਂਦੀ ਸੀਗੀ, ਹੁਣ ਤੁਹਾਨੂੰ ਪਤਾ ਫਿਰ।
ਚੱਲ ਦੇਖ ਲੈ ਹਰਪ੍ਰੀਤ, ਧੋ ਦੇ ਫਿਰ।
ਚੱਕ ਕੇ ਲਿਆ, ਧੋ ਇਹਨਾਂ ਨੂੰ। ਸਾਰਾ ਦਿਨ ਬੇਲੀ ਖਾਂਦੀ ਆ ਮੌਜ ਦੇ ਨਾਲ। ਚੱਲ ਧੋ ਕੱਪੜੇ।
ਨਾਲੇ ਮੈਂ ਤੈਨੂੰ ਐਂ ਕਹਿੰਦੀ ਹੁੰਨੀ ਆ, ਜਦੋਂ ਇਹਨੂੰ ਮੈਂ ਕੰਮ ਧੰਦੇ ਨੂੰ ਕਹਿੰਦੀ ਹੁੰਨੀ ਨਾ, ਮੂਹਰੇ ਰੋਕਾ ਟੋਕਿਆ ਨਾ ਕਰ। ਤੈਨੂੰ ਵੀ ਆਦਤ ਪਈ ਖੜੀ ਆ ਮੂਹਰੇ ਮੂਹਰੇ ਇਹਦੇ ਕਰਨ ਦੀ।
ਬੇਬੇ, ਦੋ ਕੱਪੜਿਆਂ ਤੇ ਮਸ਼ੀਨ ਘੁਮਾਉਣ ਨਾਲੋਂ ਮੈਂ ਆਈ ਐ ਸੀ ਵੀ ਸਵੇਰੇ ਧੋ ਲਾਂਗੇ ਆਪਾਂ, ਤੀਜੇ ਚੌਥੇ ਦਿਨ ਕੱਪੜੇ ਧੋਣੇ ਹੁੰਦੇ ਆ।
ਨੀ ਬਾਹਰ ਨੇ ਆ ਜਿਹੜੇ ਕੋਟ ਆਏ ਸੁੱਕਦੇ ਨਹੀਂ ਗਏ। ਮੁੰਡਾ ਰੋਜ਼ ਪਾਉਂਦਾ ਗਾ, ਰੋਜ਼ ਬਦਲ ਬਦਲ ਕੇ ਉਹ ਰੱਖਦਾ ਕੱਪੜਾ ਧੋਣ ਦੇ ਸਮਾਂ। ਤੂੰ ਨਾ ਉਹਦੇ ਮੂਹਰੇ ਮੂਹਰੇ ਜੇ ਹੋਇਆ ਕਰ। ਜਦੋਂ ਤੂੰ ਆ ਮੂਹਰੇ ਮੂਹਰੇ ਹੁੰਨੀ ਨਾ, ਤਾਂ ਹੀ ਤਾਂ ਉਹ ਚੰਬਲਦੀ ਹੈਗੀ।
ਚੱਲ ਚੰਗਾ ਚੰਗਾ ਜਿਵੇਂ ਤੈਨੂੰ ਠੀਕ ਹੈ।
ਚੰਬਲਾਈ ਤਾਂ ਤੇਰੀ ਆ ਉਹ। ਚੰਗਾ। ਇਹ ਵੀ ਬਾਹਲੀਆਂ ਛੱਡਾਂ ਲੈਂਦੀ ਤੁਰੀ ਫਿਰਦੀ ਰਹਿੰਦੀ, ਉਹਦੇ ਭੱਜ ਕੇ ਆ ਗਈ ਵੀ ਉਹਨੂੰ ਖਾਨੀ ਕੀ ਕਹੀ ਜਾਂਦੀ ਆ। ਇਹਨੂੰ ਕਿਹੜੇ ਮੈਂ ਫਾਹਾ ਦਿੰਦੀ ਸੀਗੀ, ਇਹਨੂੰ ਕੰਮ ਹੀ ਲਾਉਂਦੀ ਸੀ। ਬੈਠੀ ਆ ਮੌਜ ਨਾਲ ਫੋਨ ਦੇਖੀ ਜਾਂਦੀ ਆ। ਫੋਨ ਇਹਨੂੰ ਮੈਂ ਦੇਖਣ ਦਿਆ ਕਰੂੰ, ਹੁਣ ਸਾਰਾ ਕੰਮ ਕਰਾਇਆ ਕਰੂੰ ਘਰ ਦਾ ਇਹ ਤੋਂ।
ਹੋਰ ਦੱਸ ਭਾਈ, ਕਿਵੇਂ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਦੱਸੋ?
ਕੰਮ ਕਾਰ ਕਰਕੇ ਤੇਰਾ ਵਧੀਆ ਚੱਲਦਾ?
ਸਭ ਵਧੀਆ ਜੀ, ਆਪਣੇ ਦੱਸੋ, ਠੀਕ ਹੋ?
ਸ਼ੁਕਰ ਹੈ ਮਾਲਕ ਦਾ। ਹਾਂ, ਠੀਕ ਠਾਕ, ਵਧੀਆ। ਹੋਰ ਭੈਣ ਜੀ, ਤੁਸੀਂ ਸੁਣਾਓ, ਠੀਕ ਠਾਕ ਰਹਿੰਦੇ ਹੋ? ਮਾਤਾ ਜੀ, ਤੁਸੀਂ ਠੀਕ ਰਹਿੰਦੇ ਹੋ?
ਹਾਂਜੀ।
ਹਾਂਜੀ ਹਾਂ, ਠੀਕ ਆ, ਵਧੀਆ।
ਹੋਰ ਤੁਸੀਂ ਦੱਸੋ, ਘਰ ਪਰਿਵਾਰ ਜੀ ਠੀਕ ਹੈ?
ਚਲੋ ਵਧੀਆ ਗੱਲ ਜਮਾ ਠੀਕ ਠਾਕ। ਮੈਂ ਤਾਂ ਇੱਥੋਂ ਦੀ ਲੰਘਿਆ ਜਾਂਦਾ ਸੀ, ਮੈਂ ਤਾਂ ਉਹੀ ਬੈਠੇ ਬੈਠੇ ਨੂੰ ਨਾ ਅੱਜ ਐਂ ਹੋਇਆ, ਮੈਂ ਕਿਹਾ ਵੀ ਲੈ ਮੈਂ ਤਾਂ ਹਰਪ੍ਰੀਤ ਕੋਲ ਜਾ ਕੇ ਆਵਾਂ।
ਚੱਲ ਬਾਹਲਾ ਵਧੀਆ ਹੋ ਗਿਆ ਜਿਹੜਾ ਤੁਸੀਂ ਆ ਗਏ, ਨਾਲੇ ਮਿਲ ਗਿਲ ਗਏ।
ਹਾਂ, ਹੋਰ ਇੰਨੇ ਨਾਲ ਪਤਾ ਕੀ ਗੱਲ ਹੈ ਜੀ, ਵਰਤੇ ਦੀ ਸਕੇਰੀ ਹੈ
ਹਾਂਜੀ
ਹਾਂ,
ਤੇ ਜੇ ਨਾ ਵਰਤੀ ਤਾਂ ਕਹਿੰਦੇ ਕੱਲ ਦੇ ਪਰਦੇਸ, ਹੈਨਾ?
ਇਹ ਠੀਕ ਆ। ਹਾਂ,
ਹਾਂ, ਵੀ ਗੱਲ ਐ ਹੁੰਦੀ ਹੈ ਵੀ ਜਿੰਨਾ ਟਾਈਮ ਆਪਾਂ ਕਿਸੇ ਨਾਲ ਵਰਤ ਵਰਤੇਰਾ ਕਰਦੇ ਹਾਂ ਨਾ।
ਹਾਂਜੀ।
ਹਾਂ,
ਆਵੇ ਜਾਵੇ ਬਿਨਾਂ ਤਾਂ ਫਿਰ ਰਿਸ਼ਤੇਦਾਰ ਵੀ ਨਹੀਂ ਵੱਧਦੀ ਗੀ।
ਰਿਸ਼ਤੇਦਾਰੀ ਨਹੀਂ ਵੱਧਦੀ ਜੀ, ਇਹੀ ਗੱਲ ਹੋਈ। ਮੈਂ ਤਾਂ ਬਹੁਤ ਆਉਣ ਜਾਣ ਮੇਰਾ ਤਾਂ ਹੁਣ ਇੱਥੇ ਹੀ ਰਿਹਾ ਸੀ ਭੈਣ ਕੋਲੇ, ਹਨਾ?
ਹੂੰ।
ਤੇ ਬਸ ਇਹ ਵੀ ਨਾਨਕੇ ਜਾਂਦੀ ਇੱਥੇ ਨਹੀਂ ਆਈ ਸੀਗਾ। ਹੁਣ ਮੈਨੂੰ ਆਇਆ ਸੀਗਾ, ਮੈਂ ਕਿਹਾ ਵਾਹਵਾ ਟਾਈਮ ਹੋ ਗਿਆ ਮੈਂ ਗਿਆ ਨਹੀਂ, ਚੱਲ ਮੈਂ ਕਿਹਾ ਮੈਂ ਜਾ ਆਵਾਂ।
ਨਹੀਂ, ਸਮਾਂ ਵਧੀਆ ਆਇਆ ਜਾਇਆ ਕਰੋ, ਪਤਾ ਲੱਗ ਜਾਂਦਾ ਆਪਾਂ ਨੂੰ ਬੱਚੇ ਦਾ ਹਨਾ ਵੀ ਕਿਵੇਂ ਚੱਲਦਾ ਗਾ।
ਹਾਂ, ਹਾਂਜੀ ਹਾਂਜੀ ਹਾਂਜੀ। ਹਾਂ, ਹੋਰ ਭਾਈ ਠੀਕ ਰਹਿੰਦੀ ਹੈ ਤੂੰ?
ਹਾਂਜੀ ਮਾਮਾ ਜੀ, ਵਧੀਆ ਰਹਿੰਦੀ ਹਾਂ, ਤੁਸੀਂ ਦੱਸੋ ਠੀਕ ਹੋ?
ਵਧੀਆ ਬਹੁਤ ਵਧੀਆ, ਠੀਕ।
ਬਾਕੀ ਇਹਨੂੰ ਕੀ ਹੋਣਾ ਜੀ, ਵਧੀਆ ਟਾਈਮ ਨਾਲ ਕਾਲਜ ਵਗ ਜਾਂਦੀ ਸੀ ਤੇ ਘਰੇ ਕੰਮ ਤੋਂ ਛੁਟਕਾਰਾ ਸੀ, ਸੁੱਖ ਨਾਲ ਵਧੀਆ ਹੀ ਹੈ।
ਹਾਂ ਭਾਈ, ਤੇ ਪੜ੍ਹਨ ਪੜ੍ਹਨ ਲਾਤੀ ਸੀ ਤੁਸੀਂ, ਹਨਾ? ਮੈਂ ਤਾਂ ਸੁਣਿਆ ਸੀ, ਮੈਂ ਮਹਾਵਿਆਂ ਕਰਕੇ ਮੈਂ ਪ੍ਰਾਹੁਣੇ ਨੇ ਪੜ੍ਹਨ ਲਾਤਾ। ਮੈਨੂੰ ਤਾਂ ਮੈਂ ਤਾਂ ਅਸਲ ਦੇ ਵਿੱਚ ਨਾ ਪਹਿਲਾਂ ਹੀ ਆਇਆ ਹੁੰਦਾ ਵੀ ਭਾਈ ਕੁੜੀ ਨੂੰ ਤਾਂ ਜਿੰਨਾ ਪੜ੍ਹਾ ਕੇ ਉਹਦੇ ਘਰੇ ਸੈੱਟ ਕਰ ਦੋ ਤਾਂ ਠੀਕ ਆ। ਮੈਂ ਤਾਂ ਸਿੱਧੀ ਗੱਲ ਕਰਦਾ।
ਮਾਮਾ ਜੀ ਹਟਾ ਵੀ ਦਿੱਤਾ।
ਹਾਂ।
ਕੀ ਅਹ, ਹਟ ਗਏ? ਕੀ ਗੱਲ ਹੋ ਗਈ ਪੁੱਤ?
ਹਾਂਜੀ। ਹਮ, ਪਤਾ ਨਹੀਂ ਇਹਨਾਂ ਨੂੰ ਪਤਾ, ਇਹ ਕਹਿੰਦੇ ਹੁਣ ਕਾਲਜ ਜਾਣਾ ਨੀ ਗਾ।
ਹਾਂ, ਕੀ ਗੱਲ ਹੋ ਗਈ ਭਾਈ?
ਗੱਲ ਤਾਂ ਕੀ ਹੋਣੀ ਹੈ ਜੀ, ਮੈਂ ਮਤਲਬ ਪੜ੍ਹਨ ਨੂੰ ਨਹੀਂ ਹਟਾਈ, ਇਹਦੀ ਐਡਮਿਸ਼ਨ ਡੰਮੀ ਕਰਾਈ ਹੈ ਜੀ ਵੀ ਇਕੱਲੇ ਪੇਪਰ ਦੇ ਆਊ।
ਹਾਂ ਹਾਂ
ਉਹ ਤੁਹਾਨੂੰ ਤਾਂ ਪਤਾ ਹੀ ਆ ਹੁਣ ਵੀ ਸਾਰਾ ਦਿਨ ਕੰਮ ਇਹਨਾਂ ਨੂੰ ਵੀ ਕਰਨਾ ਔਖਾ, ਵੀ ਚੱਲ ਉਹੀ ਮਾੜਾ ਮੋਟਾ ਘਰੇ ਕੰਮ ਕਰ ਲਿਆ ਕਰੋ, ਹੋਰ ਤਾਂ ਗੱਲ ਕੀ ਹੋਣੀ ਆ।
ਹਾਂ ਹਾਂ, ਕੰਮ ਵੀ ਕੰਮ ਤਾਂ ਜ਼ਰੂਰੀ ਹੁੰਦਾ।
ਬਾਕੀ ਜਦੋਂ ਕਾਲਜ ਜਾਂਦੀ ਸਵੇਰੇ ਵਗ ਜਾਂਦੀ, ਸ਼ਾਮ ਨੂੰ ਕਦੇ ਚਾਰ ਪੰਜ ਵਜੇ ਆਉਂਦੀ ਸੀ ਵਾਪਸੀ।
ਹਾਂ, ਫਿਰ ਉੱਥੇ ਟਾਈਮ।
ਫਿਰ ਹੁਣ ਤਾਂ ਹੀ ਮੈਂ ਕਿਹਾ ਚੱਲ ਇਕੱਲੇ ਪੇਪਰ ਦੇ ਆਈ ਤੇ ਬਸ ਘਰੇ ਰਹਿ।
ਹਾਂ, ਅੱਛਾ, ਵੀ ਘਰੇ ਬੈਠ ਕੇ ਪੜ੍ਹੀ ਜਾਵੇ।
ਹਾਂ।
ਠੀਕ ਆ ਪੁੱਤ, ਫਿਰ ਇਹ ਵੀ ਠੀਕ ਹੈ, ਪੜ੍ਹੀ ਚੱਲੀ ਸਮਾਜ ਨਾਲ ਪੇਪਰ ਦੇ ਲਿਆ ਆਪਦੇ ਮੌਕੇ ਤੇ, ਹਨਾ?
ਅਮ, ਅਮ, ਮਾਮਾ ਜੀ ਤੁਹਾਨੂੰ ਪਤਾ ਹੀ ਆ, ਅਮ, ਘਰੇ ਬਹਿ ਕੇ ਕਿੱਥੋਂ ਪੜਿਆ ਜਾਂਦਾ ਆ, ਕੰਮਾਂ ਕਾਰਾਂ ਤੋਂ ਨਹੀਂ ਫਿਰ ਵਿਹਲ ਮਿਲਦੀ ਉੱਥੇ ਕਾਲਜ।
ਨਹੀਂ ਪਰ ਮੇਰੀ ਗੱਲ ਸੁਣ ਪੁੱਤ, ਮੈਂ ਤੈਨੂੰ ਗੱਲ ਦੱਸਾਂ, ਵੀ ਕੰਮ ਕਾਰ ਤਾਂ ਕੁੜੀ ਦਾ ਧਰਮ ਹੁੰਦਾ ਹੈ। ਕੰਮ ਕਾਰ ਤਾਂ ਕਰਨੇ ਹੀ ਪੈਂਦੇ ਆ ਜੀ। ਕਿਉਂ ਮਾਤਾ ਜੀ? ਤੁਸੀਂ ਕੀਤੇ ਆ, ਫਿਰ ਇਹਨਾਂ ਨੇ ਕੀਤੇ ਆ, ਸਾਰਿਆਂ ਨੇ ਕੀਤੇ ਕੰਮ ਕਾਰ ਤਾਂ।
ਹਾਂ, ਕਰਨੇ ਪੈਂਦੇ ਆ। ਹਾਂ ਹਾਂ, ਅਸੀਂ ਬਥੇਰੇ ਕੀਤੇ ਕੰਮ।
ਹਾਂ,
ਹੁਣ ਵਾਲੇ
ਬਾਕੀ
ਦੇਖੋ ਮੇਰੀ ਸੁਣੋ ਗੱਲ, ਮੈਂ ਤੁਹਾਨੂੰ ਦੱਸਦਾ ਵੀ ਜੇ ਤਾਂ ਭਾਈ ਕੋਈ ਤੁਹਾਡੀ ਕੋਈ ਆਪਸੀ ਗੱਲਬਾਤ, ਦੇਖੋ ਫਿਰ ਮੈਂ ਮੈਂ ਵਿੱਚ ਤਾਂ ਆਉਣਾ ਨਹੀਂ ਚਾਹੁੰਦਾ, ਪਰ ਚਲ ਤੁਸੀਂ ਤਾਂ ਮੇਰੇ ਜਵਾਕਾਂ ਵਰਗੇ ਹੋ ਹੈਂ, ਤੇ ਮੇਰੇ ਤਾਂ ਹੱਥਾਂ 'ਚ ਪਲੀ ਆ ਭਾਈ, ਹੁਣ ਪੁੱਛਿਆ ਵੀ ਜਾਊਗਾ, ਠੀਕ ਹੈ।
ਜਵਾਕਾਂ ਨੂੰ ਔਖਾ ਲੱਗਦਾ।
ਹੁਣ ਮੈਂ ਤਾਂ ਤੁਹਾਨੂੰ ਐਂ ਪੁੱਛਦਾ ਸੀਗਾ ਵੀ ਤੁਸੀਂ ਮੈਨੂੰ ਇਹ ਦੱਸੋ ਵੀ ਕੋਈ ਤੁਹਾਡੇ ਆਪਸੀ ਤਾਂ ਹੀ ਕੋਈ ਗੁੱਸਾ ਮਸਾਲਾ ਤਾਂ ਨਹੀਂ ਕਰੀ ਬੈਠੇ?
ਨਾ ਨਾ ਜੀ, ਗੁੱਸਾ ਦਾ ਕੀ ਹੋਣਾ।
ਕੋਈ ਗੱਲ ਹੈਗੀ ਹੈ ਤਾਂ ਦੱਸ ਦੇ ਮਨ ਦੇ ਵਿੱਚ।
ਨਹੀਂ ਨਹੀਂ,
ਭੈਣ ਜੀ ਤੁਸੀਂ ਦੱਸ ਦਿਓ।
ਫਿਲਹਾਲ
ਨਹੀਂ ਨਹੀਂ ਜੀ, ਗੱਲ ਤਾਂ ਕੀ ਹੈ, ਬਾਕੀ ਤੁਸੀਂ ਉੱਥੋਂ ਆਏ ਹੋਵੋਗੇ, ਇਹਦੀ ਮੰਮੀ ਨੇ ਕੋਈ ਗੱਲਬਾਤ ਤੁਹਾਨੂੰ ਦੱਸੀ ਹੋਊਗੀ।
ਉਹ ਉੱਥੋਂ ਉਹ ਦੀਆਂ ਗੱਲਾਂ ਉਹਨਾਂ ਦੇ ਨਾਲ ਹੋ ਜਾਂਦੀਆਂ। ਜੇ ਤਾਂ ਦੇਖੋ ਮੈਂ ਤਾਂ ਤੁਹਾਨੂੰ ਸਿੱਧੀ ਤੇ ਸਾਫ਼ ਗੱਲ ਆਖਦਾ ਵੀ ਭਾਈ ਮੈਨੂੰ ਉੱਥੇ ਜਾਣਾ ਪਿਆ ਕਿਸੇ ਕੰਮ ਕਰਕੇ, ਤੇ ਮੈਨੂੰ ਬਸ ਐਂ ਉੜਦੀ ਉੜਦੀ ਜਿਹੀ ਮਾੜੀ ਜਿਹੀ ਗੱਲ ਹੋ ਗਈ ਸੀ ਵੀ ਭਾਈ ਐਂ ਕਰਕੇ ਵੀ ਕੁੜੀ ਨੂੰ ਸਕੂਲੋਂ ਹਟਾ ਲਿਆ। ਮੈਂ ਕਿਹਾ ਚੱਲ ਤਾਂ ਮੈਂ ਪੁੱਛਿਆ ਨਾ ਕਿੱਡੀ ਕੁ ਗੱਲ ਆ। ਦੇਖੋ ਮੈਂ ਤਾਂ ਤੁਹਾਡੇ ਘਰ 'ਚ ਬੋਲਦਾ ਚੰਗਾ ਤਾਂ ਨਹੀਂ ਲੱਗਦਾ ਮਾਤਾ ਜੀ, ਪਰ ਗੱਲ ਨੂੰ ਆਏਂ ਆ ਕਿ ਵੀ ਕਿਸੇ ਬਿਨਾਂ ਰਿਹਾ ਵੀ ਨਹੀਂ ਜਾਂਦਾ, ਵੀ ਚੱਲ ਹੋ ਸਕਦਾ ਕੋਈ ਜਵਾਕਾਂ ਦੇ ਵਿੱਚ ਮਾੜੀ ਮੋਟੀ ਕੋਈ ਮਨ ਮੁਟਾਵ ਹੋਵੇ ਤਾਂ ਵੱਡਾ ਬੰਦਾ ਵਿੱਚ ਪੈ ਕੇ ਗੱਲ ਸੁਧਾਰ ਦਿੰਦਾ ਹੈ ਨਾ।
ਇਹ ਤਾਂ ਠੀਕ ਆ।
ਮੈਂ ਤਾਂ ਤਾਂ ਕਰਕੇ ਤੁਹਾਨੂੰ ਪੁੱਛਣਾ, ਜੇ ਗੁੱਸਾ ਲੱਗੇ ਤਾਂ ਤਾਂ ਮਾਫੀ ਚਾਹੁੰਦਾ
ਨਾ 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 ਨਾ, ਕੋਈ ਗੱਲ ਨਹੀਂ ਇਹ ਤਾਂ।
ਬਾਕੀ ਜੀ ਹਲੇ ਫਿਲਹਾਲ ਤਾਂ ਕੋਈ ਗੱਲ ਨਹੀਂ, ਪਰ ਜੇ ਗੱਲ ਹੋਈ ਵੀ ਤਾਂ ਤੁਹਾਨੂੰ ਟਾਈਮ ਆਉਣ ਤੇ ਪਤਾ ਲੱਗ ਜਾਊਗਾ।
ਨਾ। ਤੁਸੀਂ ਮੈਨੂੰ ਲੱਜ ਵੀ ਜਦੋਂ ਮਰਜ਼ੀ ਮੈਨੂੰ ਫੋਨ ਕਰੋ, ਮੇਰਾ ਨੰਬਰ ਲੈ ਕਰਕੇ, ਠੀਕ ਹੈ ਨਾ।
ਹਾਂਜੀ ਹਾਂ,
ਤੇ ਭਾਈ ਮੇਰੀ ਗੱਲ ਨੂੰ ਕੋਈ ਤੈਨੂੰ ਕੋਈ ਤਕਲੀਫ ਹੋਵੇ ਤਾਂ ਤੂੰ ਵੀ ਦੱਸ ਦੇ।
ਨਹੀਂ ਮਾਮਾ ਜੀ, ਕੋਈ ਤਕਲੀਫ ਨਹੀਂ ਹੈਗੀ।
ਹਾਂ,
ਅਮ, ਬਸ ਮੈਂ ਤਾਂ ਇਹ ਸੀਗਾ ਵੀ ਕਾਲਜ ਜਾਂਦੀ ਸੀ, ਘਰੇ ਨਹੀਂ ਪੜ੍ਹਿਆ ਜਾਂਦਾ। ਹੁਣ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ।
ਉਹ ਫਿਰ ਐਂ ਹੁੰਦਾ ਨਾ, ਦੇਖ ਤੈਨੂੰ ਮੈਂ ਦੱਸਦਾ ਪੁੱਤ ਵੀ ਘਰਾਂ ਦੇ ਕੰਮ ਹੁਣ ਥੋੜੇ ਬਹੁਤੇ ਤਾਂ ਨਾਲ ਜ਼ਰੂਰੀ ਹੁੰਦੇ ਆ ਹਨਾ।
ਮਾਮਾ ਜੀ, ਮੈਂ ਕਰਕੇ ਜਾਂਦੀ ਸੀ ਸਵੇਰੇ ਸਾਰਾ ਕੰਮ, ਜਿੰਨਾ ਕੁ ਮੇਰੇ ਤੋਂ ਹੁੰਦਾ ਸੀਗਾ।
ਹਾਂ ਹਾਂ,
ਹਮ, ਬਾਕੀ ਮੰਮੀ ਕਰ ਲੈਂਦੇ ਸੀਗੇ।
ਫਿਰ ਭੈਣ ਜੀ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਐਂ ਕਰੋ, ਤੁਸੀਂ ਤਿੰਨ ਜਣੀਆਂ ਹਨ, ਚਲ ਬੇਬੇ ਨੂੰ ਤਾਂ ਮੈਂ ਤਾਂ ਨਹੀਂ ਕਹਿੰਦਾ ਵੀ ਵੀ ਇਹ ਮਾਤਾ ਜੀ ਵੀ ਕੋਈ ਕੰਮ ਕਰਨ, ਤੇ ਵੀ ਜੇ ਹੁਣ ਤੜਕੇ ਵਾਲਾ ਕੰਮ ਆ ਜੇ ਉਹ ਤੁਸੀਂ ਸਾਂਭੋ ਤਾਂ ਹੱਥ ਨਾਲ ਸਾਰਾ ਹੀ ਆਪੇ ਆ ਕੇ ਕਰ ਲੈ।
ਹਾਂਜੀ। ਦੇਖੋ ਵੀਰ ਜੀ, ਕੰਮ ਦਾ ਤਾਂ ਮੈਂ ਇਹਨੂੰ ਕਹਿੰਦੀ ਨਹੀਂ ਸੀ, ਮੈਂ ਤਾਂ ਇਹਨੂੰ ਸਵੇਰ ਵਾਲੇ ਕੰਮ ਦਾ ਵੀ ਨਹੀਂ ਕਹਿੰਦੀ ਸੀ।
ਹਾਂ
ਹੁਣ ਮੈਂ ਗੱਲ ਵੀ ਨਹੀਂ ਕਰਨੀ ਚਾਹੁੰਦੀ ਸੀ ਤੁਹਾਡੇ ਮੂਹਰੇ ਵੀ ਚਲੋ ਤੁਸੀਂ ਸਾਡੇ ਕੋਲੇ ਆਏ ਹੋ ਤੇ ਅਸੀਂ ਤੁਹਾਨੂੰ ਇਹੋ ਜਿਹੀਆਂ ਗੱਲਾਂ ਦੱਸਦੇ ਚੰਗੇ ਨਹੀਂ ਲੱਗਦੇ। ਤੇ ਪਰ ਕੀ ਹੈ ਨਾ, ਅਸਲ 'ਚ ਜਦੋਂ ਇਹ ਘਰੇ ਆ ਜਾਂਦੀ, ਇਹਨੂੰ ਤਾਂ ਵੀ ਫੋਨ ਤੋਂ ਵੇਲ ਨਹੀਂ ਸੀ। ਕਦੇ ਕੋਠੇ ਤੇ ਹੋ ਗਈ ਵੀਰ ਜੀ, ਕਦੇ ਇਹ ਕਿਸੇ ਖੂੰਜੇ 'ਚ ਹੋ ਗਈ, ਕਦੇ ਇਹ ਅੰਦਰ ਵੜ ਕੇ ਬਾਹਰ ਆ ਕੇ ਫੋਨ ਸੁਣਨ ਲੱਗ ਗਈ। ਜੱਸ ਤੇ ਸੱਟ ਵੱਜ ਗਈ, ਜੱਸ ਤੇ ਤਾਂ ਇਹਨੇ ਕੋਈ ਗੌਰ ਨਾ ਕੀਤੀ। ਤੇ ਸਹੇਲੀਆਂ ਦੀਆਂ ਮਾਵਾਂ ਨੂੰ ਲੈ ਕੇ ਵੀ ਮੈਂ ਅਹ, ਜਾਵਾਂ ਹਸਪਤਾਲਾਂ ਦੇ ਵਿੱਚ, ਇਸ ਗੱਲ ਪਿੱਛੇ ਸਾਡੇ ਘਰੇ ਥੋੜਾ ਜਿਹਾ ਫਰਕ ਪਿਆ।
ਨਾ ਭਾਈ ਹਰਪ੍ਰੀਤ, ਦੇਖ ਇਹ ਗੱਲ ਤਾਂ ਤੇਰੀ ਮਾੜੀ। ਤਾਂ ਮੇਰੀ ਗੱਲ ਸੁਣ ਭਾਈ, ਨਾ ਇਹਦੇ ਤੋਂ ਮੁੰਡੇ ਤੋਂ ਬਿਨਾ ਹੋਰ ਤੇਰੇ ਲਈ ਕੌਣ ਖਾਸ ਹੋ ਸਕਦਾ ਹੈ?
ਪੁੱਛ ਲਓ ਜੀ ਇਹ ਗੱਲ ਗੌਰ ਨਾਲ।
ਹਾਂ, ਵੀ ਭਾਈ ਤੈਨੂੰ ਇਹਨੂੰ ਅਹ, ਸਾਂਭਣਾ, ਇਹਦੀ ਸਾਂਭ ਸੰਭਾਲ ਕਰਨ ਤੂੰ ਹੀ ਕਰਨੀ ਆ। ਹੁਣ ਹੁਣ ਜਿਹੜੀਆਂ ਚੀਜ਼ਾਂ, ਜਿਹੜੀਆਂ ਗੱਲਾਂ ਹੁਣ ਮਾਂ ਕਿੰਨਾ ਟਾਈਮ ਕਰੂਗੀ, ਅਕਸਰ ਉਹਦਾ ਤੇਰਾ ਫਰਜ਼ ਬਣਦਾ ਪੁੱਤ। ਦੇਖ ਇਹ ਗੱਲ ਤੇਰੀ ਗਲਤ ਆ, ਐ ਨਹੀਂ ਕਰਨਾ ਅੱਗੇ ਤੋਂ, ਠੀਕ ਹੈ ਨਾ? ਫੋਨ ਫਾਨ ਦੀ ਜਿਹੜੀ ਗੱਲ ਹੁੰਦੀ ਹੈ, ਫੋਨ ਕੋਈ ਚਾਰ ਮਿੰਟ ਬਾਅਦ ਦਸ ਮਿੰਟ ਦੇਖਣਾ, ਕੋਈ ਫਿਲਮ ਦੇਖਣੀ, ਵੀਡੀਓ ਦੇਖਣੀ, ਦੇਖੋ, ਐ ਨਹੀਂ ਕਹਿੰਦਾ ਕੋਈ ਰੋਕੋ ਟੋਕੋ, ਪਰ ਉਸ ਤੋਂ ਬਾਅਦ ਘਰ ਦੇ ਕੰਮ ਵੀ ਜ਼ਰੂਰੀ ਆ, ਮੁੰਡੇ ਦਾ ਵੀ ਹਾਲ ਚਾਲ ਪੁੱਛਣਾ ਜ਼ਰੂਰੀ ਆ। ਭਈ ਇਹਨੂੰ ਰੋਟੀ ਪਾਣੀ ਵੀ ਤੂੰ ਹੀ ਦੇਣਾ ਗਾ।
ਮਾਮਾ ਜੀ, ਘਰੇ ਹੀ ਗੱਲ ਕਰਦੀ ਸੀਗੀ, ਉਹ ਥੋੜੀ ਜਿਹੀ ਪ੍ਰੋਬਲਮ ਹੋ ਗਈ ਸੀ, ਤੁਹਾਨੂੰ ਪਤਾ ਹੀ ਆ ਭਾਬੀ ਬਾਗੀ ਸੀਗੀ, ਤਾਂ ਕਰਕੇ ਮੈਂ ਉਰੇ ਪਰੇ ਹੋ ਕੇ ਗੱਲ ਕਰਦੀ ਸੀਗੀ। ਮੈਨੂੰ ਆਏ ਸੀ ਇਹਨਾਂ ਸਾਹਮਣੇ ਕਿਉਂ ਗੱਲ ਕਰਨੀ ਆ।
ਉਹ ਜਦੋਂ ਹੁਣ ਉਰੇ ਪਰੇ ਹੋ ਕੇ, ਹੁਣ ਜਦੋਂ ਘਰੇ ਆ ਸਾਰੇ, ਹੁਣ ਫਿਰ ਕਿੱਡੀ ਗੱਲ ਆ ਜੇ ਕੋਈ ਉਰੇ ਪਰੇ ਹੋ ਜੂਗੀ ਤੇ ਲੜਾਈਆਂ ਭੈਣ ਜੀ ਕਿਹਦੇ ਘਰੇ ਨਹੀਂ ਹੁੰਦੀਆਂ ਹੈ?
ਹਾਂਜੀ।
ਜੇ ਬਹੂ ਰੁੱਸ ਕੇ ਬਾਗੀ ਤਾਂ ਇਹ ਤਾਂ ਕੋਈ ਵੱਡੀ ਗੱਲ ਨਹੀਂ। ਮੈਂ ਕਹਿੰਦਾ ਕਿਸੇ ਦੇ ਅਜਾਂ ਤਾਂ ਹੋਵੇ ਨਾ ਵੀ ਕਦੇ ਕਿਸੇ ਦੀ ਬਹੂ ਗਈ ਨਾ ਹੋਵੇ, ਫਿਰ ਤਾਂ ਆਪਾਂ ਗੱਲ ਕਰੀਏ।
ਇਹ ਤਾਂ ਘਰਾਂ ਦੇ ਵਿੱਚ ਚੱਲੀ ਜਾਂਦੇ ਆ, ਦੋ ਭਾਂ- ਭਾਂਡੇ ਹੁੰਦੇ ਖੜਕਦੇ ਆ ਉਹ।
ਚੱਲੀ ਜਾਂਦਾ ਬੇਬੇ, ਖੜਕਦੇ ਹੀ ਹੁੰਦੇ ਆ। ਤਾਂ ਬਾਈ ਮੇਰੀ ਗੱਲ ਸੁਣ, ਤੂੰ ਆਪਦਾ ਜਿਹੜਾ ਕੋਈ ਫੋਨ ਫਾਨ ਕਰਨਾ, ਗੱਲਬਾਤ ਕਰਨੀ ਆ, ਸਮਾਂ ਦੀ ਅਹ, ਜੇ ਕੋਲੇ ਹੋਵੇ, ਤੇਰੀ ਮਾਂ ਕੋਲੇ ਹੋਵੇ, ਦਾਦੀ ਹੋਵੇ, ਕੋਲ ਬੈਠ ਕੇ ਗੱਲਬਾਤ ਕਰ। ਕੋਈ ਆਪਦਾ ਕੋਈ ਚੀਜ਼ ਪੁੱਛਣੀ ਆ, ਕਰਨੀ ਆ, ਇਹਨਾਂ ਨੂੰ ਪੁੱਛ। ਰੋਟੀ ਪਾਣੀ ਜਿਹੜੀ ਚੀਜ਼ ਦਾ ਆਪਦਾ ਜੀ ਕਰਦਾ, ਆਪਦਾ ਭਾਵੇਂ ਆਪ ਬਣਵਾ ਭਾਵੇਂ ਆਪਦੀ ਮਾਂ ਤੋਂ ਬਣਵਾ ਕੇ ਖਾ ਲੈ ਕਰ।
ਇਹ ਤਾਂ ਗੱਲ ਸੀ ਇਹਨੂੰ ਪਹਿਲਾਂ ਕਹੀ ਸੀ, ਜਦੋਂ ਭਾਈ ਫੋਨ ਲਾਉਣੀ ਆ, ਚੱਲ ਮੈਂ ਤੇਰੀ ਮਾਂ ਨੂੰ ਪੁੱਛ ਲਿਆ ਕਰੂੰਗੀ, ਮੇਰੀ ਵੀ ਗੱਲ ਕਰਵਾ ਦਿਆ ਕਰ।
ਜ਼ਰੂਰੀ ਹੈ ਗੱਲ ਕਰਨੀ,
ਜਦੋਂ
ਹਾਂ ਚੱਲ ਵੱਡਾ ਬੰਦਾ ਕਾ ਜੀ ਕਰਦਾ ਰਿਸ਼ਤੇਦਾਰਾਂ ਨਾਲ ਗੱਲ ਕਰਨ ਨੂੰ।
ਰਿਸ਼ਤੇਦਾਰਾਂ ਨਾਲ ਗੱਲ ਕਰਨ ਹੁੰਦਾ ਹੀ ਹੈ।
ਇਹ ਸਾਡੋ ਜਦੋਂ ਚੋਰ ਨੂੰ ਫੋਨ ਲਾਉਂਦੀ ਆ ਭਾਈ, ਫਿਰ ਮੈਨੂੰ ਵੀ ਇਸ ਗੱਲ ਦੀ ਅਲਪਤ ਜੀ ਆਉਂਦੀ ਆ।
ਜਾਂ ਜਾਂ ਤਾਂ ਇਹ ਗੱਲ ਕਰਦੀ ਹੈ ਕਮਰਾ ਲਾ ਅੰਦਰ ਗੇਟ ਲਾ ਕੇ, ਜਾਂ ਕੋਠੇ ਤੇ ਜਾ ਕੇ ਗੱਲ ਕਰਦੀ। ਸਾਡੇ ਸਾਰਿਆਂ 'ਚ ਗੱਲ ਨਹੀਂ ਕਰਦੀ ਕੋਈ ਫੋਨ ਤੇ।
ਨਾ ਭਾਈ ਜੇ ਕਰਦੀ ਆਹ ਗੱਲ ਤੇਰੀ ਗੱਲ ਠੀਕ ਹੈ ਨਾ, ਏਦਾਂ ਦੀ ਗੱਲ ਨਹੀਂ ਹੋਣੀ ਚਾਹੀਦੀ ਗਾਹਾਂ ਤੋਂ, ਠੀਕ ਹੈ ਨਾ?
ਠੀਕ ਹੈ ਜੀ।
ਆ ਬੈਠੇ ਅੱਜ ਮੈਂ ਭੈਣ ਜੀ ਸਾਰਿਆਂ ਦੇ ਵਿੱਚ ਗੱਲ ਕਰਕੇ ਜਾ ਰਿਹਾ ਤੇਰੇ ਨਾਲ, ਠੀਕ ਹੈ ਨਾ, ਵੀ ਇਹ ਤੋਂ ਬਾਅਦ ਵਿੱਚ ਇਹ ਵਾਲਾ ਲਾਂਭਾ ਆਉਣਾ ਨਹੀਂ ਚਾਹੀਦਾ, ਠੀਕ ਹੈ ਨਾ?
ਠੀਕ ਹੈ ਮਾਮਾ ਜੀ।
ਤੇ ਭਾਈ ਅਹ ਦੇਖ ਗੱਲ ਸੁਣ ਮੁੰਡਿਆ, ਤੈਨੂੰ ਮੈਂ ਸਾਫ਼ ਗੱਲ ਦੱਸਾਂ ਨਾ, ਕਈ ਵਾਰੀ ਨਾ ਅਸੀਂ ਮਾੜੀ ਜਿਹੀ ਗੱਲ ਨੂੰ ਦਿਲ ਤੇ ਸੋਚ ਕੇ ਤੇ ਗੱਲ ਨੂੰ ਵੱਡੀ ਸੋਚ ਲੈਂਦੇ ਹਾਂ ਹਨਾ, ਫਿਰ ਐਂ ਸੋਚਦੇ ਹਾਂ ਵੀ ਪਤਾ ਨਹੀਂ ਕੀ ਬਣੂ ਕਿਵੇਂ ਨਹੀਂ, ਫਿਰ ਕੋਈ ਮਾਰਾ ਤੁਹਾਡੀ ਤੇ ਆ ਜਾਂਦੀ, ਗੱਲਬਾਤ ਵਿਗੜਦੀ ਵਿਗੜਦੀ ਵਿਗੜ ਜਾਂਦੀ ਹੈ।
ਵਿਗੜ ਜਾਂਦੀ ਆ, ਵਿਗੜ ਜਾਂਦੀ।
ਪਰ ਪੁੱਤ ਮੈਂ ਤੈਨੂੰ ਇਹ ਗੱਲ ਕਹਿਣਾ ਕਿ ਠੰਮੇ ਤੋਂ ਕੰਮ ਨਹੀਂ ਹੈ। ਪਤਾ ਕੀ ਗੱਲ ਆ, ਇਹ ਤੁਹਾਡਾ ਰਿਸ਼ਤਾ ਹੀ ਆਇਆ ਕਿ ਧਾਮਲ ਤੋਂ ਕੰਮ ਲੈਣਾ ਪੈਂਦਾ ਗਾ ਤੇ ਫੇਰ ਨਿਭਦਾ ਹੁੰਦਾ, ਗੁੱਸੇ ਚ ਆ ਕੇ ਨਹੀਂ ਹੁੰਦਾ, ਠੀਕ ਹੈ ਤੂੰ?
ਸਹੀ ਗੱਲ ਹੈ। ਮੈਂ ਤਾਂ ਜੀ ਸਬਰ ਨਾਲ ਹੀ ਚੱਲ ਰਿਹਾ, ਕਿਉਂਕਿ ਜੇ ਮੈਂ ਠਰਮਾ ਨਾ ਦਿਖਾਉਂਦਾ ਨਾ ਤਾਂ ਅਸੀਂ ਇਕੱਠੇ ਨਹੀਂ ਸੀ ਹੋਣਾ।
ਹਾਂ ਹਾਂ,
ਜੇ ਹੁਣ ਤੱਕ ਇਕੱਠੇ ਚੱਲ ਰਹੇ ਹਾਂ, ਇਹ ਮੈਂ ਸੋਚ ਸਮਝ ਕੇ ਚੱਲ ਰਿਹਾ ਤਾਂ ਚੱਲ ਰਿਹਾ।
ਬਸ ਬਸ ਬਸ, ਹੁਣ ਵੀ ਤੂੰ ਸੋਚ ਸਮਝ ਕੇ ਚੱਲਣਾ, ਤੂੰ ਵੱਡਾ ਹੈ, ਤੂੰ ਸੋਚ ਸਮਝ ਕੇ ਚੱਲਣਾ। ਜਿੱਥੇ ਕਿਤੇ ਕੋਈ ਗਲਤੀ ਕਰਦੀ ਆ ਇਹਨੂੰ ਟੋਕ ਵੀ ਸਕਦਾ, ਕੋਈ ਵੱਡੀ ਗੱਲ ਨਹੀਂ ਹੁੰਦੀ। ਤੇ ਭਾਈ ਤੂੰ ਗੁੱਸਾ ਵੀ ਨਹੀਂ ਕਰਨਾ ਮਾੜੀ ਮਾੜੀ ਗੱਲ ਦਾ, ਠੀਕ ਹੈ ਨਾ? ਉਹ ਕਹਿੰਦੇ ਹੁੰਦੇ ਨਾ ਸਿਆਣੇ ਕਹਿੰਦੇ ਵੀ ਆ ਕਿ ਜਦੋਂ ਡੋਲੀ ਤੋਰਦੇ ਆ ਤੇ ਨਾਲ ਚਿੱਟੀ ਲੋਈ ਤਾਂ ਦਿੰਦੇ ਆ ਵੀ ਭਾਈ ਆ ਕਿ ਅਸੀਂ ਤਾਂ ਤੇਰਾ ਕਫਨ ਵੀ ਦੇ ਕੇ ਮੁਕਾਤਾ ਇੱਥੋਂ, ਤੇ ਗਾਹਾਂ ਜਿੱਥੇ ਤੂੰ ਜਾ ਰਹੀ ਆ, ਜਿੱਥੇ ਡੋਲੀ ਜਾਂਦੀ ਆ, ਕੱਲ ਨੂੰ ਤੇਰਾ ਕ- ਜਿਹੜਾ ਜਨਾਜ਼ਾ ਵੀ ਉੱਥੋਂ ਹੀ ਉੱਠੇ, ਤੇਰੀ ਅਰਥੀ ਉੱਥੋਂ ਉੱਠੇ।
ਠੀਕ ਹੈ ਮਾਮਾ ਜੀ।
ਵੀ ਪੇਕੇ ਤਾਂ ਇਹ ਗੱਲ ਤੋਰ ਕਹਿ ਕੇ ਤੋਰਦੇ ਆ ਹੈ ਵੀ ਕਹਿੰਦੇ ਵੀ ਭਾਈ ਤੂੰ ਉੱਥੇ ਰਹਿ ਹੁਣ ਉੱਥੇ ਬਸ, ਤੇ ਫਿਰ ਡੇਢ ਡੇਢ ਕੇ ਵਾਰੀ ਵਾਰੀ ਮੁੜਿਆ ਨਹੀਂ ਜਾਂਦਾ ਭੈਣ ਜੀ
ਤੋਰਦੇ ਭਾਈ, ਕਹਿੰਦੇ ਕਹਿੰਦੇ ਆ। ਹਾਂ,
ਨਹੀਂ ਜੀ, ਨਹੀਂ ਬਣਿਆ ਜਾਂਦਾ ਹਾਂਜੀ।
ਹੈ, ਤਾਂ ਕਰਕੇ ਕਹਿੰਦੇ ਆ ਮਸਾਂ ਵਾਰ ਉਠਾਉਂਦੇ ਆ।
ਮਸਾਂ ਬਾਹਰ ਉਠਾਉਣੇ ਆ ਪਤੀ ਪੁੱਤ ਨੂੰ ਫੇਰ ਹੀ।
ਉਹੀ ਤਾਂ ਗੱਲ ਹੈ ਨਾ ਪੁੱਤ, ਕੋਈ ਗੱਲ ਨਹੀਂ, ਜੋ ਗਲਤੀ ਗਲਤੀ ਹੋ ਗਈ ਤਾਂ ਇਹਨੂੰ ਦੱਸਣਾ ਜ਼ਰੂਰੀ ਹੈ, ਠੀਕ ਹੈ ਨਾ?
ਇਹ ਰੋਜ਼ ਰੋਜ਼ ਕਿਹੜਾ ਉਹ ਹੁੰਦਾ ਗਾ।
ਦੇਖ, ਤੁਹਾਡੇ ਦੋਨਾਂ ਦੇ ਵਿਚਕਾਰ ਕੋਈ ਗੱਲ ਨਹੀਂ ਹੋਣੀ ਚਾਹੀਦੀ, ਭੈਣ ਜੀ ਹੋਰਾਂ ਦੇ ਵਿਚਕਾਰ ਨਹੀਂ ਕੋਈ ਗੱਲਬਾਤ, ਸਾਰੇ ਦੱਸ ਰਲ ਮਿਲ ਕੇ ਰਹਿਣਾ। ਦੱਸ, ਕੋਈ ਇਕੱਲੀ ਜਾਣੀ ਹੈ, ਤੈਨੂੰ ਤਾਂ ਸਾਰੇ ਜਣੇ ਹੱਥਾਂ 'ਚ ਚੱਕੀ ਫਿਰਦੇ ਹੋਣਗੇ ਇਹ।
ਹਾਂਜੀ।
ਬਾਕੀ ਸਾਡੇ ਤਾਂ ਅਹ, ਵੀਰ ਜੀ ਇਹ ਕੰਮ ਹੈਗਾ ਹੀ ਸੀ। ਮੈਂ ਤਾਂ ਇਹਨੂੰ ਕਹਿ ਦਿੰਦੀ ਸੀ ਵੀ ਨੂੰਹ ਨਹੀਂ, ਮੈਂ ਤਾਂ ਧੀ ਮੰਨ ਕੇ ਚੱਲਦੀ ਆ।
ਹਾਂ,
ਮੈਂ ਤਾਂ ਸਾਰਾ ਦਿਨ ਇਹਨੂੰ ਦੇਖ ਦੇਖ ਕੇ ਜਿਉਂਦੀ ਸੀ, ਪਰ ਆਹ ਇਹਦੀਆਂ ਇੱਕ ਦੋ ਗੱਲਾਂ ਜੀਆਂ ਨੇ, ਪਤਾ ਨਹੀਂ ਕੀ ਗੱਲ, ਮੇਰਾ ਵੀ ਮਨ ਪਿੱਛੇ ਕਰ।
ਚੱਲ ਭੈਣ ਜੀ, ਮੇਰੀ ਗੱਲ ਸੁਣ, ਹੁਣ ਮੈਂ ਆ ਗਿਆ ਤਾਂ ਉਹੀ ਗੱਲ ਵੀ ਮੇਰੀ ਬੱਗੀ ਮੇਰੀ ਦਾੜੀ ਹੈ, ਤੁਸੀਂ ਮੇਰੀ ਲਾਜ ਰੱਖੋ, ਠੀਕ ਹੈ? ਵੀ ਹੁਣ ਤਾਂ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਗਾ ਵੀ ਚੱਲ ਕੋਈ ਜਵਾਕੜੀ ਉਹ ਜਾਣੇ।
ਹਮ, ਮਾਮਾ ਜੀ, ਅੱਗੇ ਤੋਂ ਕੋਈ ਲਾਂਭਾ ਨਹੀਂ ਆਉਂਦਾ ਮੇਰਾ, ਤੁਸੀਂ ਬੇਫਿਕਰ ਰਹੋ।
ਹਾਂ, ਇਹ ਸਮਾਧੀ ਭਾਈ ਤੂੰ ਮੁੰਡੇ ਨੂੰ ਵੀ ਕਹਿ ਗੱਲਬਾਤ ਤੇ ਆਦੀ ਬੇਬੇ ਹੋਰਾਂ ਨੂੰ ਵੀ ਕਹਿ।
ਇਹਨਾਂ ਨੂੰ ਤਾਂ ਮੈਂ ਕਿੰਨੇ ਵਾਰ ਕਹਿਤਾ।
ਨਾ ਹੁਣ ਦੁਬਾਰਾ ਕਹਿ ਦੇ, ਫਿਰ ਕੀ ਹੁੰਦਾ ਗਾ? ਕਹਿ ਜੱਸ ਨੂੰ ਵੀ, ਜੱਸ ਅੱਜ ਦੁਬਾਰਾ ਮੈਨੂੰ ਕੋਈ ਮੈਂ ਕੋਈ ਲਾਂਭਾ- ਕੋਈ ਵੀ ਲਾਂਭਾ ਨਹੀਂ ਆਉਂਦਾ।
ਜੱਸ, ਅੱਗੇ ਤੋਂ ਮੇਰਾ ਕੋਈ ਲਾਂਭਾ ਨਹੀਂ ਆਉਂਦਾ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰੂੰਗੀ। ਨਾਲੇ ਦਾਦੀ ਜੀ, ਜਿਹੜਾ ਤੁਸੀਂ ਕੰਮ ਕਹੋਗੇ ਨਾ, ਮੈਂ ਸਾਰੇ ਕੰਮ ਕਰੂੰਗੀ।
ਹਾਂ ਹਾਂ,
ਚੱਲ ਕੋਈ ਨਹੀਂ ਪੁੱਤ।
ਸਿਆਣੀ ਆ, ਸਿਆਣੀ ਪੁੱਤ, ਹਾਂ ਹੀ ਰਹੀਦਾ ਹੁੰਦਾ ਘਰਾਂ ਦੇ ਵਿੱਚ ਨਾ, ਘਰਾਂ ਦਾ ਮਾਹੌਲ ਦੇਖ ਕੇ ਰਹਿਣਾ ਪੈਂਦਾ ਹੁੰਦਾ। ਜੀ ਤਾਂ ਬਥੇਰਾ ਕਰਦਾ। ਹੁਣ ਜਿਹੜੀਆਂ ਆਹ ਬੈਠੀਆਂ ਇੰਨੇ ਇੰਨੇ ਸਾਲ ਤੋਂ ਘਰਾਂ ਦੇ ਅੰਦਰ ਬੈਠੀਆਂ ਰਹਿੰਦੀਆਂ, ਕੀ ਇਹਨਾਂ ਦਾ ਜੀ ਨਹੀਂ ਕਰਦਾ ਹੁੰਦਾ ਕਿਸੇ ਪਾਸੇ ਆਉਣ ਜਾਣ ਬਾਹਰ ਅੰਦਰ ਨੂੰ? ਸਾਰਿਆਂ ਦਾ ਜੀ ਕਰਦਾ ਹੁੰਦਾ, ਪਰ ਕੀ ਕਰੀਏ, ਘਰਾਂ ਦੇ ਮਾਹੌਲ ਜਿੰਦੇ ਲਾ ਲੈਂਦੇ ਆ ਔਰਤਾਂ ਨੂੰ ਪੁੱਤ, ਠੀਕ ਹੈ ਨਾ? ਇਸ ਕਰਕੇ ਸਿਆਣੀ ਬਣ ਕੇ ਆਪਦਾ ਜਦੋਂ ਘਰ ਬੰਨਣਾ ਹੋਵੇ ਨਾ, ਬਥੇਰੇ ਖੂਹ ਟੋਭੀ ਪੈਣਾ ਹੁੰ- ਹੁੰਦਾ, ਠੀਕ ਹੈ ਨਾ?
ਠੀਕ ਹੈ ਜੀ।
ਭੈਣ ਜੀ, ਮੈਂ ਚੱਲਦਾ ਹੁਣ ਹੈ।
ਅਹ ਵੀਰ ਜੀ, ਸਬਜ਼ੀ ਬਣੀ ਪਈ ਆ, ਰੋਟੀ ਬਣਾਉਣੀ ਆ ਮੈਂ।
ਨਹੀਂ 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 ਨਹੀਂ, ਮੇਰੀ ਸੁਣੋ ਗੱਲ, ਪਤਾ ਗੱਲ ਕੀ ਹੈ ਕਿ ਸਾਡੇ ਤਾਂ ਗਵਾਂਢ ਦੇ ਵਿੱਚ ਮੈਂ ਮੁੱਕ ਗਈ, ਮੁੰਡਿਆ ਦਸ ਦਿਨ ਪਹਿਲਾਂ ਲਿਆਂਦੀ ਸੀਗੀ ਇਹਨਾਂ ਨੇ ਤੇ ਗਾਂ ਮੁੱਕਿਆ ਨੇ ਮੈਂ ਲਿਆਂਦੀ ਸੀਗੀ ਆਪਣੇ ਨਾ- ਪਿਛਲੇ ਪਾਸੇ ਦਾ ਘਰ ਨਹੀਂ ਜਿਹੜਾ ਜਿੱਥੇ ਬੇਰੀ ਹੁੰਦੀ ਸੀ, ਉਹਨਾਂ ਨੇ ਮ- ਮੈਂਸ ਲਿਆਂਦੀ ਸੀਗੀ, ਸਾਢੇ ਤਿੰਨ ਲੱਖ ਰੁਪਏ ਉੱਤੇ ਖਰਚਾ ਜਵਾਕਾਂ ਵਾਸਤੇ, ਤੇ ਰਾਤ ਮੁੱਕ ਗਈ ਭੈਣ ਜੀ।
ਹੂੰ। ਹਾਂ ਹਾਂ ਹਾਂ।
ਤੇ ਮੈਂ ਤਾਂ ਹੋਰ ਉੱਥੋਂ ਆਇਆ ਹੁਣ ਉਹ ਕਰਕੇ, ਤੇ ਉਹ ਤਾਂ ਦੱਪਰ ਉਹਨਾਂ ਦਾ ਸਾਰਿਆਂ ਦਾ ਵਿਚਾਰਿਆਂ ਦਾ ਐਂ ਹੋਇਆ ਪਿਆ, ਤੇ ਘਰੇ ਹੋਰ ਲਵੇਰਾ ਵੀ ਕੋਈ ਨਹੀਂ, ਤੇ
ਹਾਏ।
ਹੂੰ, ਬਹੁਤ ਵੱਡਾ ਨੁਕਸਾਨ ਹੋ ਗਿਆ।
ਜਵਾਕ ਤਿੰਨ ਕੁੜੀਆਂ
ਹੂੰ।
ਹਾਂ,
ਤਿੰਨ ਕੁੜੀਆਂ, ਉਹਨਾਂ ਨੂੰ ਤਾਂ ਉਨਾ ਹੀ ਹੋ ਗਿਆ ਵੀ ਹੋਰ ਨਹੀਂ ਤਾਂ ਤਿੰਨ ਕੁੜੀਆਂ ਦਾ ਕਿਸੇ ਦਾ ਦਾਜ ਬਣਾਇਆ ਹੁੰਦਾ।
ਹਾਂਜੀ, ਸਹੀ ਗੱਲ ਆ। ਹਾਂਜੀ ਹਾਂਜੀ।
ਬਣਾਇਆ ਹੁੰਦਾ ਉਹ ਵੀ ਤਿੰਨ ਲੱਖ ਦਾ,
ਪਰ ਐਂ ਸੀ ਕਹਿੰਦੇ ਵੀ ਚੱਲ ਜਵਾਕ ਪਲ ਜਾਣਗੇ, ਜਵਾਕਾਂ ਦਾ ਦੁੱਧ ਵੱਧ ਹੋ ਜਾਊਗਾ, ਤੇ ਹੁਣ ਤੜਕੇ ਤਾਂ ਰੋਂਦੇ ਨਹੀਂ ਸੀ, ਚੱਲੇ ਜਾਂਦੇ ਤੇ ਲੈ ਗਿਆ ਫਿਰ ਉਹੀ
ਜਵਾਕਾਂ ਦੇ ਮੂੰਹ ਚੋਂ ਕੱਢ ਕੇ ਲੈ ਗਿਆ ਰੱਬ। ਹਾਂ, ਬਹੁਤ
ਮਾਮਾ,
ਗੱਲ।
ਨੁਕਸਾਨ ਹੋ ਗਿਆ ਵੱਡਾ।
ਮੇਰੇ ਵਿਆਹ ਤੋਂ ਬਾਅਦ ਪਹਿਲੀ ਵਾਰ ਘਰੇ ਆਏ ਹੋ, ਅਸੀਂ ਥੋੜੀ ਜਾਓਗੇ।
ਨਹੀਂ ਨਹੀਂ, ਮੇਰੀ ਗੱਲ ਸੁਣ, ਕੋਈ ਐ ਇਦਾਂ ਦੀ ਗੱਲ ਨਹੀਂ ਆਏ ਨੂੰ ਜਾਣ ਨੂੰ, ਠੀਕ ਹੈ ਨਾ? ਮੈਂ ਜਾਣਾ ਭਾਈ, ਤੇ ਅਹ, ਅੱਗੇ ਤੋਂ ਜਿਹੜਾ ਹੈਗਾ ਮੈਂ ਆਪਦਾ ਅਮ, ਉਸ ਹਿਸਾਬ ਨਾਲ ਆਇਆ ਕਰੂੰ ਤੁਹਾਨੂੰ ਉਹ ਕਰਨ ਵਾਸਤੇ, ਠੀਕ ਹੈ? ਤੇ ਆ ਲੈ ਪੁੱਤ, ਆ ਪੰਜ ਸੌ ਰੁਪਏ ਰੱਖ ਰੱਖ, ਨਾ ਨਾ ਤੇਰਾ ਸ਼ਗਨ, ਠੀਕ ਹੈ?
ਨ- ਨਹੀਂ ਮਾਮਾ ਜੀ।
ਲੈ ਪੁੱਤ ਪੰਜ ਸੌ ਰੁਪਏ।
ਨਹੀਂ, ਮੈਨੂੰ ਤਾਂ।
ਨਹੀਂ ਬੋਲਾ ਹੁਣ ਉਹੀ ਗੱਲ ਵੀ ਫਿਰ ਤਾਂ ਮੈਂ ਤਾਂ ਪਹਿਲੀ ਵਾਰੀ ਆਇਆ ਹੈਗਾ, ਹਨਾ? ਤੇ ਮੇਰੀ ਗੱਲ ਸੁਣ ਸ਼ੇਰਾ, ਪਤਾ ਕੀ ਗੱਲ ਹੁੰਦਾ ਹੈ, ਘਰ ਨੂੰ ਬੰਨ ਕੇ ਰੱਖਣ ਵਾਸਤੇ ਨਾ ਬਹੁਤ ਚੀਜ਼ਾਂ ਕਰਨੀਆਂ ਪੈ ਜਾਂਦੀਆਂ ਨੇ। ਤੂੰ ਸਿਆਣਾ, ਮੈਂ ਤੈਨੂੰ ਕੀ ਕਹਿਣਾ ਚਾਹੁੰਦਾ, ਠੀਕ ਹੈ? ਬਸ ਇਦਾਂ ਦੀ ਕੋਈ ਗੱਲਬਾਤ ਨਾ।
ਕੋਈ ਗੱਲ ਨਹੀਂ।
ਠੀਕ ਹੈ, ਚੰਗਾ ਪੁੱਤ।
ਮੇਰਾ ਪੋਤਾ ਤੂੰ ਬਥੇਰਾ ਨਰਮਾ ਤੇ ਜਮੇ ਨਹੀਂ ਬੋਲਦਾ ਗਾ।
ਉਹ ਮੈਂ ਤਾਂ ਮੈਨੂੰ ਤਾਂ ਅੱਗੇ ਪਰ ਕਹੀ ਜਾਂਦਾ, ਮੈਂ ਕੁੜੀਆਂ ਵਰਗਾ ਮੁੰਡਾ ਜਾ।
ਹਾਂ, ਤਾਂ ਕੁੜੀਆਂ ਵਰਗਾ ਗਾ, ਤਾਂ ਹੀ ਤਾਂ ਕਹਿੰਦੇ ਆਂਗੇ ਇਹ ਤਾਂ ਸਾਡੇ।
ਹਾਂ, ਚੰਗਾ ਮਾਤਾ ਜੀ, ਚੰਗਾ ਭੈਣ ਜੀ।
ਚੱਲ
ਹਾਂ, ਚੰਗਾ ਪੁੱਤ,
ਆਜੋ ਮਾਮਾ।
ਠੀਕ ਹੈ ਜੀ, ਚੰਗਾ।
ਜਾਂਦੇ ਰਹੋ। ਵਗ ਜੂੰਗਾ ਮੈਂ ਪੁੱਤ, ਵਗ ਜੂੰਗਾ ਮੈਂ, ਤੁਸੀਂ ਬੈਠੋ। ਹਾਂ ਬਸ, ਤੁਸੀਂ ਵੀ ਆ ਜਿਓ ਕਦੇ ਆਏ ਤਾਂ ਤੁਮ ਗੱਲ
ਨਾ, ਕੋਈ ਨੀ।
ਹਾਂਜੀ ਹਾਂਜੀ,
ਹਾਂ
ਹਾਂ, ਜ਼ਰੂਰ ਆਵਾਂਗੇ
ਜ਼ਰੂਰ ਆਵਾਂਗੇ।
ਆ ਕੇ ਜਾਇਓ ਸਮਾਂ ਦੀ ਹੈ ਨਾ।
ਜੀ, ਜ਼ਰੂਰ ਆਵਾਂਗੇ।
ਹਾਂ, ਨਹੀਂ ਨਹੀਂ, ਜ਼ਰੂਰ ਆਇਓ ਸਮਾਂ।
ਮੰਮੀ, ਤੁਹਾਡੀ ਜਮੀ ਹੱਦ ਹੈ। ਮਾਮਾ ਪਹਿਲੀ ਵਾਰ ਘਰੇ ਆਇਆ, ਆਨਸਰ ਤੁਸੀਂ ਮੇਰੀਆਂ ਸ਼ਿਕਾਇਤਾਂ ਆਉਣ ਲੱਗ ਗਏ ਹੈ ਵੀ ਲੈ ਫੋਨ ਲੈ ਕੇ ਕਦੇ ਇੱਧਰਲੇ ਖੁੰਝੇ ਹੋ ਜਾਂਦੇ, ਕਦੇ ਉੱਧਰਲੇ ਖੁੰਝੇ ਹੋ ਜਾਂਦੀ ਆ।
ਹਮ,
ਇਹ ਗੱਲ ਵੀਰੇ ਕੋਲ ਕਰ ਤਾਂ ਦਿੱਤੀ ਸੀ ਤੁਸੀਂ।
ਨਾ ਮਾਮਾ ਕੀ ਊਂ ਮਿਲਣ ਆਇਆ ਸੀ ਤੈਨੂੰ? ਉਹ ਮਸਲਾ ਸੁਲਝਾਉਣ ਆਇਆ ਸੀ ਵੀ ਕਾਲਜ ਚੋਂ ਪੜ੍ਹਨੋਂ ਕਿਉਂ ਹਟਾਈ ਹੈ। ਹੁਣ ਅਸੀਂ ਦੱਸ ਦੇ ਨਾ ਵੀ ਕਿਹੜੀਆਂ ਗੱਲਾਂ ਕਰਕੇ ਤੈਨੂੰ ਪੜ੍ਹਨੋਂ ਹਟਾਇਆ ਹੈਗਾ।
ਅੱਛਾ, ਤੁਸੀਂ ਇਹ ਗੱਲਾਂ ਕਰਕੇ ਮੈਨੂੰ ਪੜ੍ਹਨੋਂ ਹਟਾਇਆ ਹੈ?
ਉਹ ਤਾਂ ਗੱਲ ਹਲੇ ਮੈਂ ਦੱਸੀ ਨਹੀਂ, ਠੀਕ ਹੈ?
ਫਿਰ ਦੱਸ ਦੋ।
ਮੈਂ ਦੱਸਦਾ ਵੀ ਨਹੀਂ। ਕੋਈ ਨਹੀਂ, ਵਕਤ ਆਇਆ ਨਾ ਜਦੋਂ, ਤੈਨੂੰ ਆਪੇ ਪਤਾ ਲੱਗ ਜੂ।
ਕਦੋਂ ਆਊਗਾ ਜੀ?
ਕੋਈ ਨਹੀਂ, ਥੋੜਾ ਜਿਹਾ ਚਿਰ ਹੋਰ ਵੇਟ ਕਰ।
ਲੈ ਨਾ, ਤੇਰਾ ਮਾਮਾ ਪੁੱਛਣ ਆਇਆ, ਮੈਂ ਦੱਸਤਾ। ਬਾਕੀ ਸਿਰੇ ਨਾਲੇ ਸੱਚ ਤਾਂ ਕਹਿੰਦੇ ਹੁੰਦੇ ਆ ਨਾ, ਕੜਵਾ ਹੁੰਦਾ।
ਮੰਮੀ, ਇਹ ਨਹੀਂ ਹੁੰਦਾ ਜਿਹੜਾ ਕਿਹੜਾ ਮੇਰੇ ਰਿਸ਼ਤੇਦਾਰ ਆਊਗਾ ਤੇ ਹਰ ਕਿਸੇ ਨੂੰ ਤੁਸੀਂ ਇਹੀ ਗੱਲਾਂ ਦੱਸੋਗੇ।
ਹਰਪ੍ਰੀਤ, ਇੰਨਾ ਨਾ ਤੂੰ ਬੋਲਿਆ ਕਰ, ਠੀਕ ਹੈ ਨਾ? ਮਾੜਾ ਜਿਹਾ ਆਪਦੀ ਔਕਾਤ 'ਚ ਰਿਹਾ ਕਰ। ਬਥੇਰਾ ਤੈਨੂੰ ਸਿਰ ਤੇ ਬਿਠਾਇਆ ਸੀ ਅਸੀਂ, ਪਰ ਤੂੰ ਸਾਡੇ ਸਿਰ ਤੇ ਆ ਕੇ ਨੱਚਣ ਲੱਗ ਜਾਂਦੀ ਹੈ।
ਜਸ ਤੁਸੀਂ ਤਾਂ ਮੈਨੂੰ ਗੱਲ ਗਲਤੀ ਬੋਲੀ ਜਾਂਦੇ ਹੋ। ਜਿਹੜੀ ਗੱਲ ਮੈਂ ਕੀਤੀ ਨਹੀਂ, ਉਹ ਗੱਲ ਵੀ ਮੈਨੂੰ ਸੁਣਾਈ ਜਾਂਦੇ ਹੋ। ਇਹੋ ਜਿਹਾ ਕੀ ਆ ਜਿਹੜਾ ਮੈਂ ਕੁਛ ਕੀਤਾ ਜਾਂ ਕਿਹਾ ਮੈਂ ਤੁਹਾਨੂੰ?
ਕੋਈ ਨਾ, ਟਾਈਮ ਆਉਣ ਤੇ ਪਤਾ ਲੱਗ ਜੂ ਤੈਨੂੰ।
ਜਾ ਜੱਸ, ਦੇਖ, ਉਹਦੇ ਨਾਲ ਜ਼ਬਾਨ ਲੜਾਈ ਜਾਂਦੀ ਹੈ, ਉੱਠ ਕੇ ਪਰੇ ਵਗ ਜਾਂਦੀ। ਬਿੰਦਕ ਮਗਰੋਂ ਉਹਨੂੰ ਭਜਾ ਦਿੰਦੀ, ਉਹਨੂੰ ਭਜਾ ਦਿੰਦੀ ਜਵਾਕ ਨੂੰ।
ਵਗ ਜਾਣੀ ਆ ਮੰਮੀ।
ਨਾ ਉਹਨੇ ਚਾਹ ਪੀਤੀ ਹੈ, ਨਾ ਉਹਨੇ ਰੋਟੀ ਖਾਧੀ ਹੈ ਬੇਬੇ।
ਅਜੇ ਸੱਚ ਕਰ ਦਿਆ ਵਾ ਵੀ ਮੈਂ ਸੱਚੀ ਹੈਗੀ।
ਬਸ ਆਈ ਹੈ, ਦਿਮਾਗ ਖਰਾਬ ਕਰ ਛੱਡਿਆ।